ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਬੈੜ ਦਿਖਾਉਣੀ ਆ, ਫਾਰਮ ਵਾਲੀ ਬੈੜ ਆ, ਹੋਮ ਬਰੀਡ ਦੀ ਵੀਰਾਂ ਦੀ ਬੈੜ ਆ। ਸਾਹਮਣੇ ਇੱਕ ਨਾਗ ਆਪਾਂ ਪਾਸੇ ਸਾਈਡ ਤੇ ਕੱਢ ਲਿਆ। ਬਾਕੀ ਵੀਰਾਂ ਦਾ ਫਾਰਮ ਦੇਖੋ, ਵਧੀਆ ਵੀਰਾਂ ਦਾ ਖੇਤ ਦੇ ਵਿੱਚ ਫਾਰਮ ਸੋਹਣਾ ਤਿਆਰ ਕਰਿਆ ਵਾ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਅੱਗੇ ਲੱਗਿਆ ਵਾ, ਸਾਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਮਾਣੂਕੇ ਵੀਰੇ, ਨਾਮ ਹਰਪ੍ਰੀਤ ਸਿੰਘ ਜੀ,
ਨਾਮ ਹਰਪ੍ਰੀਤ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਪੈ ਗਿਆ ਜ਼ਿਲ੍ਹਾ ਲੁਧਿਆਣਾ ਪੈ ਗਿਆ।
ਜ਼ਿਲ੍ਹਾ ਲੁਧਿਆਣਾ ਜੀ।
ਆਪਣੇ ਇਧਰ ਜਗਰਾਉਂ ਸਾਈਡ ਆ ਗਿਆ ਹਨਾ ਜੀ।
ਹਾਂ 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 ਜਗਰਾਉਂ ਨਾਲ ਹੀ ਹੈ ਬਾਈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਚੁਰਾਨਵੇਂ ਇਕਹੱਤਰ ਪੰਜਾਹ ਪੰਜਾਹ ਇੱਕ ਵੀਰੇ, ਇਕਹੱਤਰ ਪੰਜਾਹ ਪੰਜਾਹ ਇੱਕ।
ਚੁਰਾਨਵੇਂ ਇੱਕ ਪੰਜਾਹ ਪੰਜਾਹ ਇੱਕ।
ਹਾਂਜੀ,
ਤੇ ਵੀਰੇ ਜਿਹੜੇ ਆਪਾਂ ਵੱਛੀ ਦੇਖ ਰਹੇ ਆ, ਬਹਿੜ ਅੱਜ ਬਕਾਊ ਕਰੀ ਆ ਹਨਾ, ਕਿਹੜਾ ਸੂਆ ਸੂਰੀ ਆ?
ਇਹ ਤੀਜੇ ਸੂਏ ਸੂਈ ਹੈ ਵੀਰੇ।
ਅੱਛਾ, ਜੈਨੂਅਨ ਤੀਜਾ ਸੂਆ ਸੂ ਰਹੀ ਆ।
ਹਾਂਜੀ,
ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਪਏ ਆ?
ਚਾਰ ਕੁ ਦਿਨ ਰਹਿ ਗਏ ਬਾਈ ਪੂਰੇ ਹੋਣ ਚ ਦਿਨ।
ਠੀਕ ਹੈ, ਚਾਰ ਪੰਜ ਦਿਨ ਅੱਜ ਇਹਦੇ ਸੂਣ 'ਚ ਬਾਕੀ ਪਏ ਆ।
ਹਾਂਜੀ,
ਤੇ ਕਿਹੜੇ ਸੀਮਨ ਦੀ ਆਪ ਆ ਗਈ ਇਹ?
ਸੀਮਨ ਤਾਂ ਵੀਰੇ ਡੈਨਮਾਰਕ ਦੀ ਹੋਈ ਹੈ ਇਹ ਆਪ।
ਠੀਕ ਹੈ, ਡੈਨਮਾਰਕ ਦੇ ਸੀਮਨ ਦੀ ਆਪ ਆ।
ਹਾਂ,
ਤੇ ਅੱਗੇ ਇਹਦੇ ਸੀਮਨ ਕਿਹੜਾ ਲੱਗਿਆ ਹੋਇਆ?
ਅੱਗੇ ਇਹਦੇ ਏ ਬੀ ਐਸ ਦਾ ਲੱਗਿਆ ਹੋਇਆ ਵੀਰੇ, ਪਾਇਨੀਅਰ।
ਅੱਛਾ, A B R A B S ਦੇ ਪੁਆਇੰਟਰ ਤੋਂ ਗੱਭਣਾ।
ਹਾਂ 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 ਬਾਈ,
ਤੇ ਦੁੱਧ ਦਾ ਰਿਕਾਰਡ ਇਹਦਾ ਦੂਜੇ ਸੂਏ ਕੀ ਰਿਹਾ ਜੀ?
ਦੂਜੇ ਸੂਏ ਬਾਈ ਛੱਤੀ ਸੈਂਤੀ ਕਿਲੋ ਦੁੱਧ ਚੋਇਆ ਇਹਦਾ।
ਠੀਕ ਹੈ, ਕਹਿੰਦਾ ਵਾ ਪੱਚੀ ਪੈਂਤੀ ਕਿਲੋ ਤੋਂ ਅਬੱਬ ਬੈੜ ਦੂਜੇ ਸੂਏ ਆਪਣੇ ਕੋਲ ਚੱਲੀ ਆ।
ਹਾਂ, ਪੈਂਤੀ ਕਿਲੋ ਇਹ ਤੇ ਗਾਰੰਟੀ। ਹਾਂ ਬਾਈ,
ਤੇ ਫਾਰਮ ਵਾਲੀ ਬੈੜ, ਹੋਮ ਬਰੀਡ ਆਪਣੀ ਬੈੜ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਬਾੜੀ ਇਹਦਾ ਕੀ ਰੱਖਿਆ ਬਾਈ ਜੀ ਆਪਾਂ?
ਮੁੱਲ ਤਾਂ ਕੋਈ ਨਾ ਵੀਰੇ, ਫੋਨ ਤੇ ਹੀ ਕਰ ਲਾਂਗੇ, ਦੇਖ ਲਾਂਗੇ।
ਕੋਈ ਬਾਹਲਾ ਕੋਈ ਇਹ ਤਾਂ ਨਹੀਂ ਗੱਲ ਲੱਗਦਾ ਫਾਰਮ ਖਣੇ ਵੀ ਤਿੰਨ ਚਾਰ ਲੱਖ ਮੰਗੀ ਗਏ।
ਨਹੀਂ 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 ਨਹੀਂ, ਐਡੀ ਤਾਂ ਨਹੀਂ ਕੋਈ ਗੱਲ।
ਠੀਕ ਹੈ, ਜਿੱਦਾਂ ਦੀ ਚੀਜ਼ ਆ ਉਹੋ ਜਿਹਾ ਮਾਰਕੀਟ ਰੇਟ ਹੋਊਗਾ।
ਬਿਲਕੁਲ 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 ਬਾਈ,
ਤੇ ਮਾੜੀ ਕੱਢੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ, ਬਾਕੀ ਬਾਡੀ ਸਟਰਕਚਰ ਵਗੈਰਾ ਤੁਸੀਂ ਬੈੜ ਦਾ ਦੇਖ ਸਕਦੇ ਹੋ। ਉੱਧਰ ਜਾਣ ਦੀ ਥੋੜੀ ਤੇਜ਼ੀ ਕਰਦੀ ਆ, ਉਹ ਬੈੜਾਂ ਦੇ ਵਿੱਚੋਂ ਕੱਢ ਕੇ ਆਪਾਂ ਪਾਸੇ ਲੈ ਕੇ ਆਏ ਆ। ਰੇਟ ਇਹਦਾ ਫੋਨ ਤੇ ਹੋਣਾਗਾ। ਤੀਸਰਾ ਸੂਆ ਸੂਰੀ ਆ। ਤੇ ਕਹਿੰਦਾ ਬਾਬਾ ਐਤਕੀ ਮੰਨ ਕੇ ਚੱਲੇ ਹੁਣ ਮੌਸਮ ਵੀ ਮੂਹਰੇ ਬਹੁਤ ਵਧੀਆ ਸਰਦੀ ਦਾ ਆ ਰਿਹਾ ਹਨਾ।
ਪੂਰੇ ਵਧੀਆ ਮੌਸਮ 'ਚ ਆ ਵੀਰੇ।
ਤੇ
ਚਾਲੀ ਕਿਲੋ ਦੀ ਯਾਰ ਦੁੱਧ ਦੀ ਤਾਂ ਗਾਰੰਟੀ ਹੈ, ਜਾਣੀ ਪੈਂਤੀ ਤਾਂ ਕਿਤੇ ਗਿਆ ਹੀ ਨਹੀਂ, ਬੰਦਾ ਵਧੀਆ ਸਾਂਭਣ ਵਾਲਾ ਹੋਵੇ।
ਠੀਕ ਹੈ, ਕਹਿੰਦਾ ਬਾ ਮੈਕਸੀਮਮ ਐਵਰੇਜ ਪੈਂਤੀ ਕਿਲੋ ਮੰਨ ਕੇ ਬੰਦਾ ਪਰਚੇਸ ਕਰ ਲੇ, ਵੀ ਚੰਗਾ ਵਾਤਾਵਰਨ ਵਗੈਰਾ, ਫੀਡ ਤੇ ਬਾਕੀ ਮੈਨੇਜਮੈਂਟ ਬੰਦੇ ਦੀ ਚੰਗੀ ਹੋਈ ਤਾਂ ਓਬਵੀਅਸਲੀ ਬੰਦਾ ਚਾਲੀ ਕਿਲੋ ਦੁੱਧ ਵੀ ਇਹਦੇ ਚੋ ਸਕਦਾ।
ਹਾਂ ਬਿਲਕੁਲ, ਹੂੰ ਬਿਲਕੁਲ ਜੀ,
ਤੇ ਥਣ ਵਗੈਰਾ ਬਿਲਕੁਲ ਜਮਾ ਓਕੇ ਆ।
ਐਨ ਜਮਾ ਗਾਰੰਟੀ ਹੈ ਵੀਰੇ ਆਪਣੀ ਸਾਰੀ ਗਾਂ ਜਮਾ ਜਮਾ ਵੀਰੇ ਜਮਾ।
ਤੇ ਜਦੋਂ ਆਪਾਂ ਡਰਾਈ ਕਰਿਆ, ਟਿਊਬਾਂ ਵਗੈਰਾ ਚੜਾ ਕੇ ਡਰਾਈ ਕਰਿਓ।
ਸਾਰੀਆਂ ਗਾਵਾਂ ਬਿਨਾਂ ਟੂਬਾਂ ਤੋਂ ਡਰਾਈ ਕਰਦੇ ਹੀ ਨਹੀਂ ਆਪਾਂ ਵੀਰੇ।
ਤੇ ਬਾਕੀ ਗੱਲ ਕਰੀਏ ਫਾਰਮ ਦੇ ਵਿੱਚ ਵੈਕਸੀਨੇਸ਼ਨ ਵਗੈਰਾ ਸਾਰਾ ਕੁਝ ਧਿਆਨ ਰੱਖਦੇ ਆਪਾਂ।
ਹਾਂ, ਪ੍ਰੋਪਰ ਵੀਰੇ, ਪ੍ਰੋਪਰ ਵੈਕਸੀਨੇਸ਼ਨ।
ਠੀਕ ਹੈ, ਜਿਵੇਂ ਵਿੱਚ ਕੋਈ ਆਪਾਂ ਘਰੇਲੂ ਆਮ ਗੈਰ ਲੈਣਾ, ਕੋਈ ਬਰੂਸੀਲਸ ਵਗੈਰਾ ਵਗੈਰਾ।
ਨਾ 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 ਬਾਈ, ਸਾਰੀਆਂ ਆਪਣੀਆਂ ਜਿਹੜੀਆਂ ਬੱਚੀਆਂ ਨੇ, ਤਕਰੀਬਨ ਮੰਨ ਲਓ ਵੀ ਚਾਰ ਪੰਜ ਸਾਲ ਹੋ ਗਏ ਸਾਨੂੰ, ਤੇ ਸਾਰੀਆਂ ਬਹਿੜਾਂ ਦੇ ਹੀ ਬਰਸੈਲਾ ਵੈਕਸੀਨ ਅਸੀਂ ਕਰਦੇ ਹੀ ਕਰਦੇ ਹਾਂ।
ਜੀ ਜੀ।
ਉਹ ਤਾਂ ਬੰਦਾ ਟੈਸਟ ਪਵਾ ਕੇ ਲਵੇ, ਆਪਾਂ ਨੂੰ ਕੋਈ ਦਿੱਕਤ ਹੀ ਨਹੀਂ।
ਅੱਛਾ, ਕਹਿੰਦਾ ਵਾ ਜਿਹਨੇ ਪੇਮੈਂਟ ਲਾਉਣੀ ਆ ਉਹ ਟੈਸਟ ਕਰਾ ਲੇ ਆਪਣੀ, ਮੰਨ ਕੇ ਚਲੋ ਵੀ ਇੱਕ ਨੰਬਰ ਆ ਜਾਵਾਂ ਜੀ।
ਹਾਂ, ਜੋ ਮਰਜ਼ੀ ਟੈਸਟ ਪਵਾਵੇ ਬਈ ਅਗਲਾ। ਬਿਲਕੁਲ ਜੀ ਬਿਲਕੁਲ।
ਸੋ ਬਾਕੀ ਵੀਰਾਂ ਦਾ ਧਿਆਨ ਵਗੈਰਾ ਕਾਫੀ ਮਾਤਰਾ 'ਚ ਰੱਖਿਆ ਵਾ। ਤੇ ਆਹ ਦੇਖੋ, ਮੈਂ ਵੀ ਪਹਿਲਾਂ ਵਗੈਰਾ ਤਾਰੇ ਆ ਵੀ ਕਹਿਣ ਦਾ ਵਾ ਵੀ ਐਂਟਰੀ ਵਗੈਰਾ ਕੋਈ ਫਾਲਤੂ ਇੰਨੀ ਵੀ ਪੂਰਾ ਵੈਕਸੀਨੇਸ਼ਨ ਕਰਕੇ ਧਿਆਨ ਰੱਖਦੇ ਆ ਪਏ ਇਹਨਾਂ ਗੱਲਾਂ, ਕਿਉਂਕਿ ਗਾਵਾਂ ਦੇ ਵਿੱਚ ਜਦੋਂ ਬਾਹਰੋਂ ਉੱਪਰਾ ਬੰਦਾ ਆ ਜੇ ਉਦੋਂ ਪ੍ਰੋਬਲਮ ਰਹਿੰਦੀ ਆ ਜ਼ਿਆਦਾ ਹਨਾ।
ਨਾ ਨਾ ਬਾਈ, ਕਿਸੇ ਦੀ ਨਹੀਂ। ਬਿਲਕੁਲ ਜੀ ਬਿਲਕੁਲ। ਜੀ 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 ਜੀ।
ਤੇ ਮੋਬਾਈਲ ਨੰਬਰ ਬੋਲ ਜੀ ਵੀਰ ਆਪਣਾ।
ਚੁਰਾਨਵੇਂ ਇਕਹੱਤਰ ਪੰਜਾਹ ਪੰਜਾਹ ਇੱਕ ਵੀਰੇ,
ਚੁਰਾਨਵੇਂ ਇੱਕ ਇਕਹੱਤਰ ਪੰਜਾਹ ਪੰਜਾਹ ਇੱਕ, ਪਿੰਡ ਮਾਣੂਕੇ, ਜ਼ਿਲ੍ਹਾ ਪੈ ਗਿਆ ਲੁਧਿਆਣਾ।
ਪੰਜਾਹ
ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।